ਠਾਕੋ ਮਨੂਆ ਰਾਖੋ ਠਾਏ, ਠਹਿਕ ਮੁਈ ਅਵਗੁਣ ਪਛਤਾਏ।
ਠਾਕੋ ਮਨੂਆ ਰਾਖੋ ਠਾਏ, ਰੋਕੋ ਮਨੂਏ ਨੂੰ, ਇਹਨੂੰ ਆਪ ਨੂੰ ਰੋਕ ਕੇ ਰੱਖੋ, ਰਾਖੋ ਠਾਏ, ਟਿਕਾਣੇ ਰੱਖੋ ਰੋਕ ਕੇ।
ਹੂੰ ਹੂੰ ਹੂੰ
ਹਾਂ, ਠਹਿਕ ਮੂਈ,
ਠਹਿਕ ਅਵਗੁਣ ਪਛਤਾਏ।
ਠਹਿਕ ਮੂਈ ਅਵਗੁਣ ਪਛਤਾਏ।
ਹੂੰ
ਨਹੀਂ ਤਾਂ ਮਾਇਆ ਨਾਲ, ਨਹੀਂ ਤਾਂ ਹੁਕਮ ਨਾਲ ਠਹਿਕ ਠਹਿਕ ਕੇ ਮਰ ਜਾਣਾ, ਤਾਂ ਹੁਕਮ ਦਾ ਵਿਰੋਧ ਕਰ ਕਰਕੇ।
ਹੂੰ
ਅਵਗੁਣੇ ਹੁਕਮ ਦਾ ਵਿਰੋਧ ਕਰਕੇ ਠਹਿਕਦੀ ਹੈ, ਹੁਕਮ ਨਾਲ ਮਰ ਜਾਂਦੀ ਹੈ।
ਅੱਛਾ ਜੀ।
ਹੁਕਮ ਦਾ ਕੁਛ ਨਹੀਂ ਵਿਗੜਦਾ, ਕੁਛ ਨਹੀਂ ਵਿਗਾੜ ਸਕਦੀ, ਆਪਣਾ ਆਪ ਸਭ ਗਵਾ ਲੈਂਦੀ ਹੈ।
ਹੂੰ
ਕੋਈ ਨਹੀਂ ਪਛਤਾਏ, ਪਛਤਾਉਂਦੀ ਰਹਿੰਦੀ ਹੈ।
ਠੀਕ ਹੈ ਜੀ। ਠਾਕੁਰ ਏਕ ਸਬਾਈ ਨਾਰ, ਬਹੁਤੇ ਵੇਸ ਕਰੇ ਕੂੜਿਆਰ।
ਠਾਕਰ ਤਾਂ ਇੱਕੋ ਹੀ ਹੈ, ਹੁਕਮ ਤਾਂ ਇੱਕੋ ਹੀ ਹੈ, ਬਾਕੀ ਸਾਰੀਆਂ ਬੁੱਧੀਆਂ ਤਾਂ ਸਾਰੀਆਂ ਸੋਚਾਂ ਤਾਂ ਉਹਦੇ ਨਾਲ ਕੋਈ ਸਹਿਮਤ ਹੈ, ਕੋਈ ਉਹਦੇ ਖਿਲਾਫ ਹੈ, ਠਹਿਕਣ ਵਾਲੀ ਹੀ ਨੇ।
ਹੂੰ ਅੱਛਾ ਜੀ।
ਉਹ ਵੈਸੇ ਨਾਲ ਨਹੀਂ ਚੱਲਣਾ ਚਾਹੀਦਾ ਸੀ, ਉਹਦੇ ਹੁਕਮ 'ਚ ਚੱਲਦੀਆਂ ਵੀ ਨੇ, ਚਾਹੁੰਦੀਆਂ ਨੇ ਕਈ ਚੱਲਣ ਨੂੰ, ਕਈ ਚਾਹੁੰਦੀਆਂ ਨਹੀਂ ਚੱਲਣ ਨੂੰ, ਪਰ ਚੱਲਦੀਆਂ ਨੇ ਮਜਬੂਰੀ ਨੂੰ।
ਹੂੰ
ਮਜਬੂਰੀ ਨੂੰ ਚੱਲਣ ਵਾਲੀਆਂ ਫੇਲ ਨੇ, ਆਪਣੇ ਇੱਛਾ ਚੱਲਣ ਵਾਲੀਆਂ ਪਾਸ ਨੇ।
ਹੂੰ ਠੀਕ ਹੈ ਜੀ। ਇਸ ਲਾਈਨ
ਇੱਛਾ ਨਾਲ ਚੱਲਣ ਵਾਲੀ, ਇੱਛਾ ਨਾਲ ਚੱਲਣ ਵਾਲੀਆਂ ਗੁਰਮੁਖੀ ਨੇ, ਡੰਡੇ ਨਾਲ ਚੱਲਣ ਵਾਲੀਆਂ ਜਿਹੜੀਆਂ ਨੇ ਠਹਿਕ ਠਹਿਕ ਚੱਲਣ ਵਾਲੀ ਉਹ ਮਨਮੁਖੀ ਨੇ।
ਹੂੰ ਠੀਕ ਹੈ ਜੀ। ਬਹੁਤੇ ਵੇਸ ਕਰੇ ਕੂੜਿਆਰ, ਜਿਹੜੀ ਕੂੜੀ ਮੱਤ ਹੈ ਫਿਰ ਬਹੁਤੇ ਵੇਸ ਕਰਦੀ ਹੈ ਜੀ।
ਉਹਦੇ ਕਿੰਨੇ ਵੇਸ ਕੀਤੇ ਨੇ ਕੂੜਿਆਂ ਨੇ, ਅਤਰੀਆ ਚੜ ਤਾਂ ਸਾਰੇ ਕੂੜੇ ਤੇ ਨੇ,
ਹੂੰ
ਕਿੰਨੇ ਵੇਸ ਨੇ ਕੂੜਿਆਂ ਤੇ, ਕਿੰਨੀਆਂ ਮੱਤਾਂ ਨੇ ਸੰਸਾਰ 'ਚ, ਸਭ ਕੂੜੀਆਂ ਹੀ ਨੇ।
ਠੀਕ ਹੈ ਜੀ। ਇਸ ਜਿਹੜੀ ਪਹਿਲੀ ਲਾਈਨ ਹੈ, ਇਹਦਾ ਅਰਥ ਲੋਕ ਕੁਝ ਗਲਤ ਲੈਂਦੇ ਆ।
ਆਹੋ,
ਠਾਕੁਰ ਏਕ ਸਬਾਈ ਨਾਰੋ ਕਹਿੰਦੇ ਵੀ ਇੱਕ ਅਕਾਲ ਪੁਰਖ ਮਰਦ ਹੈ, ਬਾਕੀ ਸਾਰੀ ਦੁਨੀਆ ਸ੍ਰਿਸ਼ਟੀ ਨਾਰ ਹੈ। ਇੱਥੇ ਕੁਝ ਭਾਵ ਹੋਰ ਬਣਦਾ ਹੈ ਜੀ।
ਉਹ ਜਿਹੜਾ ਉਹ ਮਰਦ ਕਹਿੰਦੇ ਨੇ, ਜਿਹੜਾ ਸਰੀਰ ਹੈ ਮਨੁੱਖਾ, ਉਹ ਉਸ ਦੁਨੀਆ 'ਚ ਹੈ ਹੀ ਨਹੀਂ। ਜਦ ਉਹ ਖਬਰਾਂ ਕਿਹੜਾ ਮਰਦ ਕਹੀ ਹੈ ਉਹਦੇ ਦਿਮਾਗ 'ਚ।
ਨਹੀਂ, ਉਹ ਕਹਿੰਦੇ ਅਕਾਲ ਪੁਰਖ ਹੈ ਨਾ, ਪੁਰਖ ਕਹਿੰਦੇ ਉਹੀ ਹੈ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਇੱਕ ਦੇ ਗੁਣ ਹੈ ਕਿ ਪਰਮੇਸ਼ਰ ਦੇ ਗੁਣ ਹੈ।
ਨਹੀਂ ਨਹੀਂ, ਜਿਹੜਾ ਹੁਕਮ ਹੈ
ਹੂੰ ਹਾਂਜੀ।
ਉਹ ਇੱਕ ਹੈ, ਉਹ ਪੁਰਖ ਹੈ,
ਹੂੰ
ਬਾਕੀ ਜਿੰਨੇ ਉਹਦੇ ਅਧੀਨ ਨੇ ਸਭ ਨਾਰਾਂ ਨੇ।
ਅੱਛਾ ਜੀ।
ਨਾਰ ਦਾ ਮਤਲਬ ਅਧੀਨ ਚੱਲਣ ਵਾਲਾ,
ਹਾਂ ਹਾਂ।
ਜਿਹੜਾ ਭਾਣੇ 'ਚ ਹੈ ਉਹ ਨਾਰ ਹੈ।
ਅੱਛਾ ਜੀ,
ਬਸ
ਠੀਕ ਹੈ ਜੀ। ਪਰ
ਹੁਕਮ ਅੰਦਰ ਸਭ ਕੋ, ਜਦੋਂ ਕਿਹਾ ਹੁਕਮ ਅੰਦਰ ਸਭ ਕੋ,
ਹੂੰ
ਇਸ ਕਰਕੇ ਭਗਤਾਂ ਨੇ ਇਸਤਰੀ ਲਿੰਗ ਲਫ਼ਜ਼ ਵਰਤੇ ਆਪਣੇ ਵਾਸਤੇ, ਸੱਚਖੰਡ ਵਾਲੇ ਸਾਰੇ ਇਸਤਰੀ ਲਿੰਗ ਲਫ਼ਜ਼ ਵਰਤੇ ਆਪਣੇ ਵਾਸਤੇ।
ਠੀਕ ਹੈ ਜੀ। ਹੂੰ
ਫਿਰ ਪੁਰਖ ਦੱਸਣ ਕਿੱਥੇ ਹੈ? ਉਹਨੂੰ ਪੁਰਖ ਦਾ ਗਿਆਨ ਨਹੀਂ, ਪੁਰਖ ਕੌਣ?
ਹਾਂਜੀ।
ਪੁਰਖ ਹੁਕਮ ਨੂੰ ਕਿਹਾ ਹੋਇਆ।
ਹੂੰ
ਹਾਂ,
ਠੀਕ ਹੈ ਜੀ। ਪਰ ਘਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨਾ ਪਾਈ।
ਘਰ ਘਰ ਜਾਤੀ ਠਾਕ ਰਹਾਈ, ਘਰ ਘਰ ਤੁਰੀ ਫਿਰਦੀ ਹੈ।
ਹੂੰ ਹੂੰ
ਠਾਕ ਰਹਾਈ, ਜੇ ਕਿਸੇ ਨੇ ਰੋਕੀ ਜੋਗੀ ਨੇ ਦੋ ਚਾਰ ਮਿੰਟ ਵਾਸਤੇ ਰੁਕ ਵੀ ਗਈ,
ਹੂੰ
ਰੋਕਦੇ ਵੀ ਨੇ ਸੁਰਤ ਮਾਲਾ ਫੜ ਕੇ।
ਹਾਂ ਹਾਂ।
ਘਰ ਘਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨ ਪਾਈ। ਜੇ ਮਹਿਲ ਅੰਦਰ ਹਿਰਦੇ 'ਚ ਬੁਲਾਈ, ਉੱਥੇ ਨਹੀਂ ਰੁਕੀ ਜਾ ਕੇ।
ਹੂੰ
ਬਾਹਰ ਤਾਂ ਰੁਕੀ, ਤ੍ਰਿਕੁਟੀ ਤਾਂ ਰੁਕੀ ਦੋ ਚਾਰ ਮਿੰਟ, ਅੰਦਰ ਨਹੀਂ ਰੁਕਦੀ।
ਅੱਛਾ ਜੀ।
ਅੰਦਰ ਨਹੀਂ ਵੜਦੀ, ਅੰਦਰ ਮੌਤ ਹੈ,
ਹੂੰ
ਅੰਦਰ ਨਹੀਂ ਸੁਰਤ ਜਾਂਦੀ, ਅੰਦਰ ਗਈ ਔਰ ਮਰੀ, ਮੌਤ ਹੈ ਉੱਥੇ, ਉੱਥੇ ਵਾਪਸ ਨਹੀਂ ਆਉਣਾ ਫਿਰ।
ਹਾਂ ਹਾਂ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ।
ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕਰ ਧਾਰੀ। ਜਿਹਨੂੰ ਸ਼ਬਦ ਨਾਲ ਜਿਹੜੀ ਸਵਾਰੀ ਗਈ,
ਹੂੰ
ਜਿਹਦੀਆਂ ਕਮੀਆਂ ਸ਼ਬਦ ਨਾਲ ਉਪਦੇਸ਼ ਨਾਲ ਦੂਰ ਹੋ ਗਈ,
ਹੂੰ
ਉਹ ਠਾਕਰ ਦੇ ਗਲ ਦਾ ਹਾਰ ਬਣ ਜਾਂਦੀ।
ਹੂੰ
ਠਾਕਰ ਨੂੰ ਆਪਣੇ ਗਲ 'ਚ ਪਾ ਲੈਂਦਾ, ਗਲੇ ਲਾ ਲੈਂਦਾ।
ਹੂੰ
ਸਾਈ ਸੁਹਾਗਣ ਠਾਕਰ ਧਾਰੀ, ਕੋਈ ਸੁਹਾਗਣ ਠਾਕਰ ਦੇ ਗਲੇ ਦਾ ਹਾਰ ਬਣ ਜਾਂਦੀ, ਉਹਨੂੰ ਗਲੇ ਲਾ ਲੈਂਦਾ ਆਪਣੇ
ਹੂੰ। ਸਾਈ ਸੁਹਾਗਣ ਠਾਕੁਰ ਧਾਰੀ, ਉਹ ਸੁਹਾਗਣ ਹੈ ਜਿਹਨੇ ਕਰ ਲਈ ਹੈ।
ਠਾਕਰ ਨੂੰ ਧਾਰ
ਠੀਕ ਹੈ ਜੀ। ਹੁਕਮ ਨੇ ਤੇਰੀ ਧਾਰ ਲਈ ਹੈ ਜੀ।
ਹੁਕਮ ਦੇ ਮਾਲਾ ਦਾ ਮਣਕਾ ਬਣ ਗਈ, ਉਹਦੀ ਮਾਲਾ ਦਾ ਗਈ, ਉਹਦੇ ਹਾਰ ਦਾ ਮੋਤੀ ਬਣ ਗਈ।
ਹੂੰ ਹੂੰ ਠੀਕ ਹੈ ਜੀ।